ਇੰਨੀ ਜ਼ਿਆਦਾ ਗਰਮੀ ਦੇ ਵਿੱਚ ਬਾਜ਼ਾਰ ਵਾਲੀ ਠੰਡੀ ਆਈਸਕ੍ਰੀਮ ਖਾਣ ਦੇ ਨਾਲੋਂ ਚੰਗਾ ਵੀ ਤੁਸੀਂ ਘਰ ਦੇ ਵਿੱਚ ਸਿਰਫ ਵੀਹ ਮਿੰਟ ਦੇ ਵਿੱਚ ਬਣਨ ਵਾਲੀ ਇਹ ਠੰਡੀ ਠੰਡੀ ਮਠਿਆਈ ਬਣਾ ਕੇ ਤਿਆਰ ਕਰ ਲਓ, ਜੋ ਕਿ ਬਜਟ ਦੇ ਵਿੱਚ ਵੀ ਬਣ ਜਾਂਦੀ ਹੈ, ਜ਼ਿਆਦਾ ਖਰਚਾ ਬਿਲਕੁਲ ਨਹੀਂ ਆਉਂਦਾ ਤੇ ਆਸਾਨੀ ਨਾਲ ਸਮਾਨ ਵੀ ਆਪਾਂ ਨੂੰ ਘਰੇ ਮਿਲ ਜਾਂਦਾ। ਜਦੋਂ ਤੁਸੀਂ ਇਹਨੂੰ ਇੱਕ ਵਾਰੀ ਬਣਾ ਲਿਆ, ਖਾਸ ਕਰ ਬੱਚਿਆਂ ਨੂੰ ਬਣਾ ਕੇ ਖਵਾਤਾ, ਤਾਂ ਬੱਚੇ ਤੁਹਾਨੂੰ ਕਹਿਣਗੇ ਵੀ ਸਾਨੂੰ ਇਹ ਬਾਰ-ਬਾਰ ਬਣਾ ਕੇ ਦਿਓ, ਇੰਨੀ ਜ਼ਿਆਦਾ ਸਵਾਦ ਬਣਦੀ ਹੈ। ਬਾਕੀ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਇਹ ਸਭ ਨੂੰ ਪਸੰਦ ਆਊਗੀ। ਜੇ ਘਰ ਦੇ ਵਿੱਚ ਮਹਿਮਾਨ ਆਉਂਦੇ ਆ, ਤੁਸੀਂ ਉਹਨਾਂ ਨੂੰ ਵੀ ਬਣਾ ਕੇ ਜਿਹੜਾ ਸਰਵ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਇਹ ਬਣ ਕੇ ਤਿਆਰ ਹੋਈ ਹੈ। ਦੇਖੋ ਜੀ, ਇਹਦੀ ਲੁੱਕ ਵੀ ਬਹੁਤ ਸੋਹਣੀ ਆਈ ਹੈ ਔਰ ਖਾਣ ਦੇ ਵਿੱਚ ਤਾਂ ਇੰਨੀ ਜ਼ਿਆਦਾ ਸਵਾਦ ਬਣਦੀ ਹੈ ਵੀ ਤੁਸੀਂ ਖੁਦ ਵੀ ਹੈ ਜਿਹੜਾ ਇਹਨੂੰ ਬਾਰ-ਬਾਰ ਬਣਾ ਕੇ ਖਾਇਆ ਕਰੋਗੇ। ਚਲੋ ਜੀ, ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਣਾ ਰਹੇ ਹਾਂ ਠੰਡੀ ਠੰਡੀ ਮਠਿਆਈ, ਜਿਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਇਹਦੇ ਲਈ ਆਪਾਂ ਇੱਕ ਪੈਨ ਦੇ ਵਿੱਚ ਹੈ ਜਿਹੜਾ ਇੱਕ ਲੀਟਰ ਦੁੱਧ ਐਡ ਕਰ ਲਿਆ ਤੇ ਥੋੜ੍ਹਾ ਜਿਹਾ ਦੁੱਧ ਜਿਹੜਾ ਬਚਾ ਕੇ ਰੱਖ ਲਿਆ। ਸੋ ਦੁੱਧ ਨੂੰ ਸਭ ਤੋਂ ਪਹਿਲਾਂ ਆਪਾਂ ਉਬਾਲ ਲੈਣਾਗਾ, ਕੱਚਾ ਦੁੱਧ ਨਹੀਂ ਵਰਤਣਾ। ਜੇ ਤੁਹਾਡੇ ਕੋਲ ਪਹਿਲਾਂ ਤੋਂ ਉਬਲਿਆ ਹੋਇਆ ਦੁੱਧ ਹੈ ਤਾਂ ਤੁਸੀਂ ਉਹ ਵੀ ਵਰਤ ਸਕਦੇ ਹੋ। ਚੰਗੇ ਤਰੀਕੇ ਨਾਲ ਦੁੱਧ ਨੂੰ ਉਬਾਲ ਆਉਣ ਲੱਗ ਗਿਆ। ਇੱਧਰ ਆਪਣੇ ਕੋਲੇ ਹੈਗਾ ਇੱਕ ਬਰਤਨ, ਇਹਦੇ ਵਿੱਚ ਇੱਕ ਚਮਚਾ ਜਿਹੜਾ ਛੋਟਾ ਆਪਾਂ ਕਸਟਰਡ ਪਾਊਡਰ ਦਾ ਐਡ ਕਰਾਂਗੇ। ਕਸਟਰਡ ਹੈ ਜਿਹੜਾ ਨਾਰਮਲ ਆਪਣੇ ਘਰੇ ਵਨੀਲਾ ਹੁੰਦਾ ਹੀ ਹੈ, ਯਾਨੀ ਕਿ ਵਨੀਲਾ ਫਲੇਵਰ ਦਾ, ਉਹ ਵੀ ਆਪਾਂ ਐਡ ਕਰ ਸਕਦੇ ਹਾਂ। ਤੇ ਇਹਦੇ ਵਿੱਚ ਆਪਾਂ ਠੰਡਾ ਦੁੱਧ ਐਡ ਕਰਾਂਗੇ, ਗਰਮ ਦੁੱਧ ਨਹੀਂ ਐਡ ਕਰਾਂਗੇ, ਕਿਉਂਕਿ ਜੇਕਰ ਆਪਾਂ ਇਹਦੇ ਵਿੱਚ ਗਰਮ ਦੁੱਧ ਐਡ ਕਰਤਾ ਤਾਂ ਇਹਦੇ ਵਿੱਚ ਗੰਢਾਂ ਬਣ ਜਾਣਗੀਆਂ, ਜਿਨ੍ਹਾਂ ਨੂੰ ਖਤਮ ਕਰਨਾ ਥੋੜ੍ਹਾ ਮੁਸ਼ਕਲ ਹੋ ਜਾਂਦਾ ਹੈ। ਸੋ ਚਮਚ ਦੀ ਮਦਦ ਨਾਲ ਸਾਰੀਆਂ ਗੰਢਾਂ ਜਿਹੜੀਆਂ ਖਤਮ ਕਰ ਦਿਆਂਗੇ ਤੇ ਇੱਕ ਇਸ ਤਰੀਕੇ ਦਾ ਸਮੂਥ ਘੋਲ ਬਣਾ ਕੇ ਤਿਆਰ ਕਰ ਲਾਂਗੇ। ਤੇ ਜੇ ਤੁਹਾਡੇ ਕੋਲੇ ਘਰ ਦੇ ਵਿੱਚ ਕਸਟਰਡ ਹੈ ਨਹੀਂ, ਤੁਸੀਂ ਇਹਦੀ ਜਗ੍ਹਾ ਤੇ ਕਾਰਨ ਫਲੋਰ ਵੀ ਐਡ ਕਰ ਸਕਦੇ ਹੋ। ਜੇ ਕਾਰਨ ਫਲੋਰ ਵੀ ਹੈ ਨਹੀਂ, ਫਿਰ ਤੁਸੀਂ ਐਂ ਕਰਿਓ ਵੀ ਦੋ ਲੀਟਰ ਦੁੱਧ ਲੈ ਲਿਓ ਤੇ ਉਹਨੂੰ ਕਾੜ ਕੇ ਜਿਹੜਾ ਇੱਕ ਲੀਟਰ ਦੁੱਧ ਰੱਖ ਲਿਓ। ਇਸ ਤਰੀਕੇ ਨਾਲ ਵੀ ਬਣਾ ਸਕਦੇ ਹੋ, ਬਹੁਤ ਟੇਸਟੀ ਬਣ ਕੇ ਤਿਆਰ ਹੋਊਗਾ ਇਹ। ਹੁਣ ਦੁੱਧ ਨੂੰ ਉਬਾਲ ਆਉਣਾ ਸਟਾਰਟ ਹੋ ਗਿਆ ਤਾਂ ਮੈਂ ਫਲੇਵਰ ਦੇ ਲਈ ਇਹਦੇ ਵਿੱਚ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਐਡ ਕਰ ਦੂੰਗੀ, ਇਹਨੂੰ ਵੀ ਮਿਕਸ ਕਰ ਦੂੰਗੀ। ਵੈਸੇ ਤਾਂ ਆਪਾਂ ਇੱਥੇ ਵਨੀਲਾ ਕਸਟਰਡ ਐਡ ਕਰ ਰਹੇ ਹਾਂ, ਉਹਦਾ ਆਪਣਾ ਹੀ ਫਲੇਵਰ ਹੁੰਦਾ, ਪਰ ਇਲਾਇਚੀ ਨਾਲ ਟੇਸਟ ਖੁਸ਼ਬੂ ਬਹੁਤ ਵਧੀਆ ਆਉਂਦਾ। ਜੇ ਤੁਹਾਨੂੰ ਪਸੰਦ ਹੋਇਆ ਤੁਸੀਂ ਇਲਾਇਚੀ ਐਡ ਕਰ ਸਕਦੇ ਹੋ, ਨਹੀਂ ਸਕਿਪ ਕਰ ਸਕਦੇ ਹੋ। ਅੱਧਾ ਕੁ ਕੱਪ ਹੈ ਜਿਹੜਾ ਆਪਾਂ ਇਹਦੇ ਵਿੱਚ ਖੰਡ ਦਾ ਐਡ ਕਰਤਾ ਤੇ ਇਹਨੂੰ ਆਪਾਂ ਮਿਕਸ ਕਰ ਦਿਆਂਗੇ ਚੰਗੇ ਤਰੀਕੇ ਨਾਲ। ਫਲੇਮ ਹੈ ਜਿਹੜੀ ਆਪਾਂ ਇੱਥੇ ਮੀਡੀਅਮ ਰੱਖਾਂਗੇ, ਜ਼ਿਆਦਾ ਹਾਈ ਨਹੀਂ ਰੱਖਾਂਗੇ। ਤੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਮਿਸ਼ਰੀ ਵੀ ਐਡ ਕਰ ਸਕਦੇ ਹੋ। ਮਿਸ਼ਰੀ ਨੂੰ ਪਹਿਲਾਂ ਮਿਕਸੀ ਦੇ ਵਿੱਚ ਥੋੜ੍ਹਾ ਜਿਹਾ ਗ੍ਰਾਈਂਡ ਕਰ ਲਿਓ, ਉਹਦਾ ਪਾਊਡਰ ਬਣਾ ਲਿਓ, ਫਿਰ ਐਡ ਕਰ ਸਕਦੇ ਹੋ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਐਡ ਕਰ ਸਕਦੇ ਹੋ, ਜਿੰਨਾ ਵੀ ਤੁਹਾਨੂੰ ਪਸੰਦ ਹੈ। ਤੇ ਮੈਂ ਇੰਨਾ ਕੁ ਮਿੱਠਾ ਐਡ ਕਰਨਾ ਸੀਗਾ। ਲਓ ਜੀ, ਹੁਣ ਇਹ ਕਸਟਰਡ ਪਾਊਡਰ ਹੈ ਜਿਹੜਾ, ਇਹ ਵੀ ਆਪਾਂ ਮਿਕਸ ਕਰ ਲਾਂਗੇ ਥੋੜ੍ਹਾ ਜਿਹਾ, ਕਿਉਂਕਿ ਕਸਟਰਡ ਪਾਊਡਰ ਥੋੜ੍ਹਾ ਜਿਹਾ ਥੱਲੇ ਬੈਠ ਜਾਂਦਾ, ਇਸ ਕਰਕੇ ਆਪਾਂ ਇਹਨੂੰ ਚਮਚ ਦੀ ਮਦਦ ਨਾਲ ਮਿਕਸ ਕਰਕੇ ਫਿਰ ਦੁੱਧ ਦੇ ਵਿੱਚ ਐਡ ਕਰਾਂਗੇ। ਤੇ ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹ ਕਸਟਰਡ ਵਾਲਾ ਘੋਲ ਹੈ ਜਿਹੜਾ ਇਹਦੇ ਵਿੱਚ ਐਡ ਕਰ ਦਿਆਂਗੇ। ਘੋਲ ਤੁਸੀਂ ਪਹਿਲਾਂ ਹੀ ਬਣਾ ਕੇ ਰੱਖਣਾ, ਜਿਵੇਂ ਮੈਂ ਤੁਹਾਨੂੰ ਦੱਸਿਆ। ਡਾਇਰੈਕਟ ਹੈ ਜਿਹੜਾ ਕਸਟਰਡ ਦਾ ਚਮਚ ਭਰ ਕੇ ਆਪਾਂ ਦੁੱਧ ਦੇ ਵਿੱਚ ਗਰਮ ਦੇ ਵਿੱਚ ਨਹੀਂ ਐਡ ਕਰਨਾ, ਫਿਰ ਇਹਦੇ ਵਿੱਚ ਗੰਢਾਂ ਬਣ ਜਾਣਗੀਆਂ। ਤੇ ਇਹ ਨਾ ਜ਼ਿਆਦਾ ਵੀ ਨਹੀਂ ਤੁਸੀਂ ਐਡ ਕਰਨਾ, ਕਿਉਂਕਿ ਜੇ ਜ਼ਿਆਦਾ ਐਡ ਕਰ ਦਿਓਗੇ ਜਾਂ ਕਸਟਰਡ ਐਡ ਕਰ ਰਹੇ ਹੋ ਜਾਂ ਕਾਰਨ ਫਲੋਰ ਜ਼ਿਆਦਾ ਐਡ ਕਰ ਦਿਓਗੇ ਤਾਂ ਉਹਦੇ ਨਾਲ ਬਾਹਲਾ ਗਾੜਾ ਹੋ ਜਾਊਗਾ, ਦੇਖਣ 'ਚ ਵੀ ਸੋਹਣਾ ਨਹੀਂ ਲੱਗਣਾ ਤੇ ਖਾਣ 'ਚ ਵੀ ਟੇਸਟੀ ਨਹੀਂ ਲੱਗਣਾ। ਦੇਖੋ, ਇਸ ਤਰੀਕੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਤਾ ਤੇ ਇਹਨੂੰ ਆਪਾਂ ਮਿਕਸ ਕਰਦੇ ਜਾਵਾਂਗੇ ਵੀ ਵਧੀਆ ਇਹਨੂੰ ਪਕਾ ਲਈਏ ਥੋੜ੍ਹਾ ਜਿਹਾ ਚਿਰ।
ਇਸ ਗਰਮੀਆਂ 'ਚ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਵਧੀਆ ਟੇਸਟੀ ਟੇਸਟੀ ਠੰਡੀਆਂ ਠੰਡੀਆਂ ਰੈਸਪੀਆਂ ਲਿਆ ਰਹੇ ਹਾਂ ਜੀ। ਸੋ ਹੁਣੇ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਇਸ ਤਰ੍ਹਾਂ ਦੀਆਂ ਠੰਡੀਆਂ ਠੰਡੀਆਂ ਵਧੀਆ ਵਧੀਆ ਰੈਸਪੀਜ਼ ਦੇਖਣ ਦੇ ਲਈ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹ ਗਾੜਾ ਬਣ ਗਿਆ। ਦੇਖੋ, ਬਹੁਤ ਹੀ ਵਧੀਆ ਇਹਦਾ ਕਲਰ ਆਇਆ, ਕੋਈ ਆਪਾਂ ਇਹਦੇ ਵਿੱਚ ਕਲਰ ਨਹੀਂ ਐਡ ਕੀਤਾ। ਦੇਖੋ ਜੀ, ਤੇ ਇਹਦੇ ਵਿੱਚੋਂ ਖੁਸ਼ਬੂ ਤੇ ਜਿਹੜੀ ਆਪਾਂ ਇਲਾਇਚੀ ਐਡ ਕੀਤੀ ਆ, ਉਹਦੀ ਵਜ੍ਹਾ ਕਾਰਨ ਤਾਂ ਬਹੁਤ ਵਧੀਆ ਆਉਂਦੀ ਆ। ਹੁਣ ਆਪਾਂ ਇਹਨੂੰ ਠੰਡਾ ਕਰ ਲਾਂਗੇ ਇੱਕ ਬਰਤਨ ਦੇ ਵਿੱਚ ਕੱਢ ਕੇ। ਜਿੰਨਾ ਕੁ ਗਾੜਾ ਆਪਾਂ ਨੂੰ ਚਾਹੀਦਾ ਸੀ ਨਾ, ਉਨਾ ਕੁ ਗਾੜਾ ਆਪਾਂ ਬਣਾ ਕੇ ਤਿਆਰ ਕਰ ਲਿਆ। ਬਾਕੀ ਠੰਡਾ ਹੋ ਕੇ ਵੀ ਥੋੜ੍ਹਾ ਜਿਹਾ ਗਾੜਾ ਹੋ ਜਾਂਦਾ। ਤੁਸੀਂ ਥੋੜ੍ਹਾ ਜਿਹਾ ਇਸ ਤੋਂ ਜ਼ਿਆਦਾ ਗਾੜਾ ਵੀ ਬਣਾ ਸਕਦੇ ਹੋ, ਪਰ ਬਾਹਲਾ ਗਾੜਾ ਨਾ ਬਣਾਇਓ। ਤੇ ਹੁਣ ਇਹਨੂੰ ਪਹਿਲਾਂ ਤਾਂ ਰੂਮ ਟੈਂਪਰੇਚਰ 'ਤੇ ਰੱਖ ਦਿਆਂਗੇ ਵੀ ਠੰਡਾ ਹੋ ਜਾਏ, ਉਸ ਤੋਂ ਬਾਅਦ ਇਹਨੂੰ ਫਰਿੱਜ 'ਚ ਰੱਖ ਦਿਆਂਗੇ, ਇੱਕ ਘੰਟਾ ਜਾਂ ਅੱਧਾ ਕੁ ਘੰਟਾ ਰੱਖ ਦਿਓ। ਬਿਲਕੁਲ ਚਿਲਡ ਬਣਾ ਕੇ ਤਿਆਰ ਕਰਾਂਗੇ। ਤੇ ਇਹ ਰੈਸਪੀ ਹੈ ਜਿਹੜੀ ਆਪਾਂ ਝਟਪਟ ਬਣਾ ਰਹੇ ਹਾਂ, ਤੇ ਇਹਦੇ ਲਈ ਆਪਾਂ ਵਰਤ ਰਹੇ ਹਾਂ ਇਹ ਮਿਲਕ ਪਾਊਡਰ ਇੱਕ ਕੱਪ ਆਪਣੇ ਕੋਲੇ। ਇੱਕ ਪੈਨ ਰੱਖ ਲਿਆ, ਇਹ ਗੈਸ ਤੇ ਨਹੀਂ ਰੱਖਣਾ। ਇਹਦੇ ਵਿੱਚ ਪਾਵਾਂਗੇ ਇੱਕ ਕੱਪ ਮਿਲਕ ਪਾਊਡਰ ਦਾ, ਥੋੜ੍ਹਾ ਜਿਹਾ ਇਲਾਇਚੀ ਪਾਊਡਰ ਤੇ ਇੱਕ ਚਮਚ ਭਰ ਕੇ ਦੇਸੀ ਘਿਓ ਦਾ। ਬਾਕੀ ਇਸ ਰੈਸਪੀ ਦੇ ਵਿੱਚ ਹੋਰ ਆਪਾਂ ਕੋਈ ਘਿਓ ਨਹੀਂ ਐਡ ਕਰਨਾ। ਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਐਡ ਕਰ ਦਿਆਂਗੇ, ਯਾਨੀ ਕਿ ਅੱਧੇ ਕੁ ਕੌਲੀ ਤੋਂ ਵੀ ਘੱਟ ਹੈ ਇਹ। ਤੇ ਠੰਡਾ ਦੁੱਧ ਹੈ, ਗਰਮ ਨਹੀਂਗਾ। ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ ਪਹਿਲਾਂ ਚੰਗੇ ਤਰੀਕੇ ਨਾਲ। ਦੇਖੋ, ਆਪਾਂ ਖੋਆ ਨਹੀਂ ਵਰਤ ਰਹੇ, ਤਾਂ ਆਪਾਂ ਮਿਲਕ ਪਾਊਡਰ ਵਰਤ ਰਹੇ ਹਾਂ। ਮਿਲਕ ਪਾਊਡਰ ਦੇ ਨਾਲ ਇਹ ਰੈਸਪੀ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਝਟਪਟ ਬਣ ਜਾਂਦੀ ਹੈ। ਤੇ ਤੁਸੀਂ ਨਾ ਮਿਲਕ ਪਾਊਡਰ ਕੋਈ ਵੀ ਵਰਤ ਸਕਦੇ ਹੋ, ਜੋ ਵੀ ਘਰ ਦੇ ਵਿੱਚ ਹੋਇਆ। ਤੇ ਗੈਸ ਤੇ ਰੱਖ ਕੇ ਆਪਾਂ ਇਹਨੂੰ ਮਿਕਸ ਨਹੀਂ ਕਰਨਾ, ਪਹਿਲੇ ਮਿਕਸ ਕਰ ਲੈਣਾਗਾ। ਦੇਖੋ ਜੀ, ਚੰਗੇ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ, ਇਹਦੇ ਵਿੱਚ ਗੰਢਾਂ ਨਾ ਬਣਨ। ਹੁਣ ਇਹਦੇ ਵਿੱਚ ਇਹਦੀ ਲੁੱਕ ਵਧੀਆ ਆਵੇ, ਦੇਖਣ ਦੇ ਵਿੱਚ ਇਹ ਵਧੀਆ ਲੱਗੇ ਮਠਿਆਈ, ਕਿਉਂਕਿ ਬੱਚਿਆਂ ਨੂੰ ਜਿਹੜੀ ਚੀਜ਼ ਵਧੀਆ ਲੱਗਦੀ ਹੈ ਉਹੀ ਖਾਂਦੇ ਨੇ। ਤਾਂ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਿੰਕ ਕਲਰ ਐਡ ਕਰਤਾ। ਬਾਕੀ ਇਹ ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਸਕਿੱਪ ਕਰਨਾ ਹੋਇਆ ਤੁਸੀਂ ਸਕਿੱਪ ਕਰ ਸਕਦੇ ਹੋ। ਤੁਸੀਂ ਇੱਥੇ ਕੋਈ ਵੀ ਫਰੂਟ ਹੈ ਉਹਦਾ ਪਲਪ ਬਣਾ ਕੇ ਵੀ ਐਡ ਕਰ ਸਕਦੇ ਹੋ, ਜਿਵੇਂ ਕਿ ਸਟ੍ਰਾਬੇਰੀ, ਮੈਂਗੋ, ਇਸ ਤਰ੍ਹਾਂ ਦੇ ਫਰੂਟ ਦਾ ਪਲਪ ਵੀ ਐਡ ਕਰ ਸਕਦੇ ਹੋ ਵੀ ਕਲਰ ਵਧੀਆ ਆਵੇ। ਤੇ ਹੁਣ ਆਪਾਂ ਇਹਨੂੰ ਪੈਨ ਨੂੰ ਰੱਖ ਲਿਆ ਜੀ ਗੈਸ ਤੇ। ਫਲੇਮ ਹੈ ਜਿਹੜੀ ਆਪਾਂ ਹਲਕੀ ਜਿਹੀ ਰੱਖਾਂਗੇ, ਤੇ ਇਹਨਾਂ ਮਠਿਆਈ ਹੈ ਜਿਹੜੀ, ਯਾਨੀ ਕਿ ਇਹ ਜਿਹੜਾ ਆਪਾਂ ਖੋਆ ਬਣਾ ਰਹੇ ਹਾਂ ਮਠਿਆਈ ਦੇ ਵਿੱਚ, ਇਹ ਝਟਪਟ ਬਣ ਕੇ ਤਿਆਰ ਹੋ ਜਾਊਗਾ। ਤੇ ਹੁਣ ਆਪਾਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਦੋ ਤਿੰਨ ਮਿੰਟ ਆ ਜਿਹੜਾ ਇਸ ਤਰੀਕੇ ਨਾਲ ਪਕਾਵਾਂਗੇ, ਜਦੋਂ ਤੱਕ ਇਹ ਬਿਲਕੁਲ ਗਾੜਾ ਨਹੀਂ ਬਣ ਜਾਂਦਾ ਖੋਏ ਦੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਇਹ ਗਾੜਾ ਬਣਨਾ ਸਟਾਰਟ ਹੋ ਗਿਆ। ਫਲੇਮ ਹੈ ਜਿਹੜੀ ਆਪਾਂ ਹਲਕੀ ਜਿਹੀ ਰੱਖਣੀ ਹੈ, ਜ਼ਿਆਦਾ ਫੁੱਲ ਨਹੀਂ ਕਰਨੀ, ਤੇ ਲਗਾਤਾਰ ਇਹਨੂੰ ਚਲਾਉਂਦੇ ਰਹਿਣਾ ਵੀ ਇਹ ਤਲੇ ਦੇ ਨਾਲ ਚਿਪਕੇ ਨਾ। ਦੇਖੋ ਜੀ, ਕਿੰਨਾ ਵਧੀਆ ਇਹਦਾ ਕਲਰ ਆਇਆ। ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਬਿਲਕੁਲ ਇਹ ਇਸ ਤਰੀਕੇ ਤੇ ਬਣਨਾ ਚਾਹੀਦਾ। ਦੇਖੋ, ਤੇ ਇੱਥੇ ਜੀ ਬਿਲਕੁਲ ਤਿਆਰ ਹੋ ਗਿਆ ਜਿਸ ਤਰੀਕੇ ਦਾ ਆਪਾਂ ਨੂੰ ਚਾਹੀਦਾ ਸੀ। ਇਹਨੂੰ ਆਪਾਂ ਠੰਡਾ ਕਰ ਲਾਂਗੇ। ਤੁਸੀਂ ਅਲੱਗ ਬਰਤਨ ਦੇ ਵਿੱਚ ਕੱਢ ਕੇ ਇਹਨੂੰ ਰੂਮ ਟੈਂਪਰੇਚਰ ਤੇ ਰੱਖ ਦਿਓ, ਬਿਲਕੁਲ ਇਹ ਠੰਡਾ ਹੋ ਜਾਊਗਾ। ਹੁਣ ਇੱਧਰ ਆਪਾਂ ਨੂੰ ਚਾਹੀਦੀ ਹੈ ਜੀ ਬ੍ਰੈਡ। ਤੇ ਹੁਣ ਜੇ ਇੱਥੇ ਹੈਗੇ ਆਪਣੇ ਕੋਲੇ ਫਰੈਸ਼ ਬ੍ਰੈਡ, ਤੇ ਜੇ ਬ੍ਰੈਡ ਫਰੈਸ਼ ਹੋਣਗੇ ਰੈਸਪੀ ਹੈ ਜਿਹੜੀ ਬਹੁਤ ਹੀ ਵਧੀਆ ਨਰਮ ਬਣ ਕੇ ਤਿਆਰ ਹੁੰਦੀ ਹੈ ਤੇ ਖਾਣ 'ਚ ਵੀ ਟੇਸਟੀ ਲੱਗਦੀ ਹੈ। ਜ਼ਿਆਦਾ ਦਿਨਾਂ ਦੇ ਵੇਹੇ ਨਹੀਂ ਹੋਣੇ ਚਾਹੀਦੇ। ਤੇ ਜਿਹੜੀਆਂ ਇਹਦੀਆਂ ਬਰਾਊਨ ਕਿਨਾਰੀਆਂ ਨੇ, ਦੇਖੋ, ਉਹਨਾਂ ਨੂੰ ਆਪਾਂ ਅਲੱਗ ਕਰ ਦਿਆਂਗੇ, ਇਹ ਵੇਸਟ ਨਹੀਂ ਕਰਨੀਆਂ। ਤੇ ਇਹਨਾਂ ਕਿਨਾਰੀਆਂ ਨੂੰ ਮਿਕਸੀ ਦੇ ਵਿੱਚ ਮਿਕਸ ਕਰਕੇ ਤੁਸੀਂ ਇਹ ਜਿਹੜਾ ਬ੍ਰੈਡ ਕ੍ਰਮ ਬਣਾ ਕੇ ਵੀ ਸਟੋਰ ਕਰਕੇ ਰੱਖ ਸਕਦੇ ਹੋ, ਜੋ ਕਿ ਕਾਫੀ ਜ਼ਿਆਦਾ ਸਨੈਕਸ ਦੇ ਵਿੱਚ ਕੰਮ ਆਉਂਦਾ। ਤੇ ਜੇਕਰ ਤੁਸੀਂ ਇਹਨਾਂ ਕਿਨਾਰੀਆਂ ਤੋਂ ਕੋਈ ਕੁਲਫੀ ਜਾਂ ਰਬੜੀ ਬਣਾਓਗੇ ਨਾ, ਤਾਂ ਉਹ ਵੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਮੈਂ ਤਾਂ ਅਕਸਰ ਘਰ ਦੇ ਵਿੱਚ ਹੈ ਜਿਹੜੀ ਰਬੜੀ ਜਾਂ ਕੁਲਫੀ ਬਣਾਉਣੀ ਹੁੰਦੀ ਆ, ਕੋਈ ਖਾ ਕੇ ਦੱਸ ਹੀ ਨਹੀਂ ਸਕਦਾ ਵੀ ਇਹ ਬ੍ਰੈਡ ਤੋਂ ਬਣਾਈ ਹੈ। ਲਓ ਜੀ, ਇਹ ਬ੍ਰੈਡ ਸਾਰੇ ਆਪਾਂ ਤਿਆਰ ਕਰ ਲਏ ਕਿਨਾਰੀਆਂ ਅਲੱਗ ਕਰਕੇ। ਤੇ ਜਿਹੜਾ ਆਪਾਂ ਇਹ ਖੋਆ ਬਣਾਇਆ ਸੀ ਮਿਲਕ ਪਾਊਡਰ ਦਾ, ਇਹ ਵੀ ਬਿਲਕੁਲ ਠੰਡਾ ਹੋ ਗਿਆ। ਤੇ ਹੁਣ ਆਪਾਂ ਇਹਦੇ ਛੋਟੇ ਛੋਟੇ ਲੱਡੂ ਬਣਾ ਲਾਂਗੇ। ਦੇਖੋ, ਇਸ ਤਰੀਕੇ ਨਾਲ ਥੋੜ੍ਹਾ ਜਿਹਾ ਇਹ ਮਿਕਸਚਰ ਆਪਾਂ ਹੱਥਾਂ ਦੇ ਵਿੱਚ ਰੱਖਾਂਗੇ ਇਸ ਤਰੀਕੇ ਨਾਲ, ਤੇ ਜਿਵੇਂ ਆਪਾਂ ਲੱਡੂ ਵੱਟਦੇ ਹੁੰਨੇ ਆ ਨਾ, ਦੇਖੋ ਇਸ ਤਰੀਕੇ ਨਾਲ ਬਣਾ ਲਾਂਗੇ। ਸਾਰੇ ਬਣਾ ਬਣਾ ਕੇ ਮੈਂ ਇਸ ਤਰੀਕੇ ਨਾਲ ਸਾਰੇ ਰੱਖ ਲੂੰਗੀ। ਜੇ ਇਹ ਇੱਕ ਲੱਡੂ ਤੁਸੀਂ ਹੁਣੇ ਵੀ ਖਾ ਲਿਆ ਨਾ, ਤੁਸੀਂ ਸਾਰੇ ਖਾ ਜਾਓਗੇ, ਇੰਨੇ ਜ਼ਿਆਦਾ ਸਵਾਦ ਬਣਦੇ, ਇੰਨਾ ਵਧੀਆ ਇਹਦਾ ਟੇਸਟ ਆਉਂਦਾ। ਬਾਕੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਜੇਕਰ ਤੁਸੀਂ ਕੋਈ ਫਰੂਟ ਵੀ ਐਡ ਕਰੋਗੇ ਨਾ, ਉਹਦੇ ਨਾਲ ਵੀ ਇਹਦਾ ਫਲੇਵਰ ਹੈ ਜਿਹੜਾ ਵੱਧ ਜੂਗਾ। ਲਓ ਜੀ, ਇੱਧਰ ਇੱਕ ਕੌਲੇ ਦੇ ਵਿੱਚ ਆਪਾਂ ਰੱਖ ਲਿਆ ਰੂਮ ਟੈਂਪਰੇਚਰ ਦਾ ਪਾਣੀ ਤੇ ਬ੍ਰੈਡ ਦਾ ਇੱਕ ਜਿਹੜਾ ਟੁਕੜਾ, ਯਾਨੀ ਕਿ ਇੱਕ ਸਲਾਈਸ, ਇਹਦੇ ਵਿੱਚ ਆਪਾਂ ਇਸ ਤਰੀਕੇ ਨਾਲ ਡੁਬੋ ਲਾਂਗੇ ਇੱਕ ਸਾਈਡ ਤੋਂ ਤੇ ਇਹਦਾ ਸਾਰਾ ਪਾਣੀ ਹੈ ਜਿਹੜਾ ਆਪਾਂ ਨਿਚੋੜ ਦਿਆਂਗੇ। ਇਹਨੂੰ ਦੋਨੇ ਸਾਈਡਾਂ ਤੋਂ ਆਪਾਂ ਪਾਣੀ ਦੇ ਵਿੱਚ ਨਹੀਂ ਭਿਉਣਾ, ਫਿਰ ਬ੍ਰੈਡ ਹੈ ਜਿਹੜਾ ਜਲਦੀ ਟੁੱਟ ਜੂਗਾ ਤੇ ਜ਼ਿਆਦਾ ਵੀ ਨਹੀਂ ਭਿਉਣਾ। ਤੇ ਹੁਣ ਇਹਦੇ ਵਿੱਚ ਇਹ ਲੱਡੂ ਜਿਹੜਾ ਇੱਕ ਬਣਾਇਆ ਸੀ ਇਹ ਰੱਖ ਦਿਆਂਗੇ ਤੇ ਇਸ ਤਰੀਕੇ ਨਾਲ ਜਿਵੇਂ ਆਪਾਂ ਬ੍ਰੈਡ ਰੋਲ ਬਣਾਉਣੇ ਹੁੰਦੇ ਆ ਨਾ, ਸੇਮ ਉਸੇ ਤਰੀਕੇ ਨਾਲ ਹੱਥਾਂ ਦੇ ਵਿੱਚ ਬ੍ਰੈਡ ਨੂੰ ਘੁਮਾਉਂਦੇ ਹੋਏ ਤੇ ਇਹਨੂੰ ਲੌਕ ਲਾ ਦਿਆਂਗੇ, ਸਾਰੀਆਂ ਸਾਈਡਾਂ ਤੋਂ ਇਸ ਤਰੀਕੇ ਨਾਲ ਬਣਾ ਦਿਆਂਗੇ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਇਹ ਮਠਿਆਈ ਹੈ ਜਿਹੜੀ ਬਹੁਤ ਝਟਪਟ ਬਣ ਕੇ ਤਿਆਰ ਹੋ ਜਾਂਦੀ ਆ। ਬਸ ਜਿਵੇਂ ਤੁਸੀਂ ਕਸਟਰਡ ਤੇ ਜਿਹੜੇ ਆਪਾਂ ਇਹਦੇ ਵਿੱਚ ਸਟਫਿੰਗ ਭਰਨੀ ਹੈ ਮਿਲਕ ਪਾਊਡਰ ਵਾਲੀ, ਉਹਨੂੰ ਪਹਿਲਾਂ ਬਣਾ ਕੇ ਰੱਖ ਲਿਓ, ਫਿਰ ਇਹ ਮਠਿਆਈ ਹੈ ਜਿਹੜੀ ਝਟਪਟ ਬਣਾ ਕੇ ਤੁਸੀਂ ਸਰਵ ਕਰ ਸਕਦੇ ਹੋ। ਲਓ ਜੀ, ਸਾਰੇ ਇਸ ਤਰੀਕੇ ਨਾਲ ਬਣਾ ਬਣਾ ਕੇ ਮੈਂ ਇੱਕ ਪਲੇਟ ਦੇ ਵਿੱਚ ਰੱਖ ਲੂੰਗੀ। ਜਿਹੜੀ ਵੀ ਪਲੇਟ ਦੇ ਵਿੱਚ ਤੁਸੀਂ ਇਹਨੂੰ ਸਰਵ ਕਰਨਾ ਉਹਦੇ ਵਿੱਚ ਰੱਖ ਲਿਓ। ਤੇ ਇੱਧਰ ਕਸਟਰਡ ਵੀ ਬਿਲਕੁਲ ਠੰਡਾ ਹੋ ਗਿਆ, ਤੁਸੀਂ ਦੇਖ ਸਕਦੇ ਹੋ ਮੈਨੂੰ ਫਰਿੱਜ ਦੇ ਵਿੱਚ ਰੱਖਤਾ ਸੀਗਾ। ਤੇ ਹੁਣ ਜੀ ਬਿਲਕੁਲ ਤਿਆਰ ਹੋ ਗਿਆ, ਠੰਡਾ ਠੰਡਾ ਜਿਹੜਾ ਬਹੁਤ ਟੇਸਟੀ ਲੱਗਦਾ। ਦੇਖੋ ਨਾ ਬਾਹਲਾ ਗਾੜ੍ਹਾ ਨਾ ਬਾਹਲਾ ਪਤਲਾ। ਹੁਣ ਪਲੇਟ ਦੇ ਵਿੱਚ ਆਪਾਂ ਜਿਹੜੀ ਦੇ ਵਿੱਚ ਇਸ ਰੈਸਪੀ ਨੂੰ ਸਰਵ ਕਰਨਾ, ਉਹਦੇ ਵਿੱਚ ਆਪਾਂ ਇਹ ਸਾਰੇ ਬ੍ਰੈਡ ਰੱਖ ਲਏ ਸੀਗੇ ਤੇ ਇਹਨਾਂ ਦੇ ਉੱਪਰ ਹੈ ਜਿਹੜਾ ਇੱਕ ਇੱਕ ਚਮਚ ਭਰ ਕੇ ਇਸ ਤਰੀਕੇ ਨਾਲ ਇਹ ਕਸਟਰਡ ਦਾ ਘੋਲ ਹੈ ਇਹ ਐਡ ਕਰ ਦਿਆਂਗੇ। ਦੇਖੋ ਕਿੰਨਾ ਵਧੀਆ ਇਹ ਕਰੀਮੀ ਬਣ ਕੇ ਤਿਆਰ ਹੋਇਆ। ਤੇ ਇਸ ਤਰੀਕੇ ਨਾਲ ਇੱਕ ਇੱਕ ਚਮਚ ਭਰ ਕੇ ਇਹਨਾਂ ਦੇ ਉੱਪਰ ਐਡ ਕਰ ਦਿਆਂਗੇ ਆਪਾਂ। ਬ੍ਰੈਡ ਜਿੰਨਾ ਵਧੀਆ ਇਸ ਕਸਟਰਡ ਨੂੰ ਸੋਖਣਗੇ, ਉਨੇ ਜ਼ਿਆਦਾ ਮਿੱਠੇ ਤੇ ਉਨੀ ਇਹ ਮਠਿਆਈ ਹੈ ਜਿਹੜੀ ਟੇਸਟੀ ਬਣ ਕੇ ਤਿਆਰ ਹੋਊਗੀ, ਇਹਦਾ ਟੇਸਟ ਬਹੁਤ ਵਧੀਆ ਆਊਗਾ। ਤੇ ਉੱਪਰੋਂ ਆਪਾਂ ਜਿਹੜਾ ਟੂਟੀ ਫਰੂਟੀ ਨਾਲ ਇਹਨੂੰ ਗਾਰਨਿਸ਼ ਕਰ ਦਿਆਂਗੇ, ਕਿਉਂਕਿ ਇਹ ਮਠਿਆਈ ਹੈ ਜਿਹੜੀ ਆਪਾਂ ਥੋੜ੍ਹੀ ਜਿਹੀ ਕਲਰਫੁੱਲ ਬਣਾ ਰਹੇ ਹਾਂ, ਦੇਖਣ ਦੇ ਵਿੱਚ ਵੀ ਸੋਹਣੀ ਲੱਗੇ। ਕਿਉਂਕਿ ਜਦੋਂ ਵੀ ਆਪਾਂ ਕਿਸੇ ਨੂੰ ਕੋਈ ਵੀ ਰੈਸਪੀ ਬਣਾ ਕੇ ਸਰਵ ਕਰਦੇ ਹਾਂ, ਸਭ ਤੋਂ ਪਹਿਲਾਂ ਦੇਖਣ ਦੇ ਵਿੱਚ ਉਹ ਸੋਹਣੀ ਲੱਗਣੀ ਚਾਹੀਦੀ ਹੈ। ਲਓ ਜੀ, ਹੁਣ ਥੋੜ੍ਹੇ ਜਿਹੇ ਮੇਰੇ ਕੋਲੇ ਸੀਗੇ ਪਿਸਤੇ ਤੇ ਇਹਨਾਂ ਨੂੰ ਮੈਂ ਇਸ ਤਰੀਕੇ ਨਾਲ ਕਰਸ਼ ਕਰ ਲਿਆ ਸੀਗਾ, ਯਾਨੀ ਕਿ ਨਾ ਤਾਂ ਮੈਂ ਪਾਊਡਰ ਬਣਾਇਆ ਸੀ, ਦਰਦਰਾ ਜਿਹਾ ਕੁੱਟ ਲਿਆ ਸੀ ਕੁੰਡੇ 'ਚ, ਇਹਦੇ ਨਾਲ ਆਪਾਂ ਡਿਜ਼ਾਈਨ ਬਣਾਤਾ ਤੇ ਉੱਪਰ ਥੋੜ੍ਹੇ ਥੋੜ੍ਹੇ ਜਿਹੜੇ ਪਿਸਤੇ ਕੱਟ ਕੇ ਉਹ ਰੱਖ ਦਿਆਂਗੇ। ਇਹ ਮਠਿਆਈ ਨੂੰ ਇਸ ਤਰੀਕੇ ਨਾਲ ਆਪਾਂ ਸਜਾਤਾ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਸਜਾ ਸਕਦੇ ਹੋ, ਜੋ ਵੀ ਚੀਜ਼ਾਂ ਘਰ ਦੇ ਵਿੱਚ ਹੋਈਆਂ ਜਾਂ ਜਿਹੜੇ ਵੀ ਡਰਾਈ ਫਰੂਟ ਹੋਏ। ਦੇਖੋ ਜੀ, ਬਿਲਕੁਲ ਇਹ ਮਠਿਆਈ ਹੈ ਜਿਹੜੀ ਖਾਣ ਦੇ ਲਈ ਹਜੇ ਤਿਆਰ ਨਹੀਂ ਹੋਈ, ਹਜੇ ਥੋੜ੍ਹੀ ਜਿਹੀ ਕਰਨੀ ਪਊਗੀ ਵੇਟ ਆਪਾਂ ਨੂੰ, ਅੱਧੇ ਕੁ ਘੰਟੇ ਦੀ। ਇਹਨੂੰ ਆਪਾਂ ਫਰਿੱਜ 'ਚ ਰੱਖ ਦਿਆਂਗੇ। ਜਿੰਨੀ ਜ਼ਿਆਦਾ ਠੰਡੀ ਹੋਊਗੀ ਤੇ ਜਿੰਨਾ ਬ੍ਰੈਡ ਹੈ ਜਿਹੜੇ ਉਹ ਕਸਟਰਡ ਨੂੰ ਸੋਖ ਲੈਣਗੇ ਨਾ, ਉਨੀ ਖਾਣ ਦੇ ਵਿੱਚ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਬਹੁਤ ਵਧੀਆ ਲੱਗੂਗੀ। ਲਓ ਜੀ, ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਇਹ ਬਣ ਕੇ ਤਿਆਰ ਹੋਈ ਹੈ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲਾਂਗੇ। ਫਰਿੱਜ ਦੇ ਵਿੱਚ ਆਪਾਂ ਇਹਨੂੰ ਰੱਖਤਾ ਸੀਗਾ ਜੀ। ਇਸ ਤਰੀਕੇ ਨਾਲ ਇੱਕ ਪੀਸ ਉਠਾਵਾਂਗੇ ਉੱਪਰੋਂ, ਜਦੋਂ ਆਪਾਂ ਥੋੜ੍ਹਾ ਜਿਹਾ ਇਹ ਮਿੱਠਾ ਮਿੱਠਾ ਤੇ ਠੰਡਾ ਠੰਡਾ ਕਸਟਰਡ ਐਡ ਕਰਾਂਗੇ ਨਾ, ਉਹਦੇ ਨਾਲ ਇਹ ਹੋਰ ਵੀ ਸਵਾਦ ਲੱਗੂਗੀ।
ਤੇ ਹੁਣ ਮੈਂ ਇੱਕ ਪੀਸ ਤੁਹਾਨੂੰ ਕੱਟ ਕੇ ਵੀ ਦਿਖਾਉਣੀ ਹੈ ਵੀ ਕਿੰਨਾ ਵਧੀਆ, ਕਿੰਨਾ ਸੌਫਟ ਬਣ ਕੇ ਇਹ ਤਿਆਰ ਹੋਇਆ, ਤੁਸੀਂ ਦੇਖ ਸਕਦੇ ਹੋ। ਤੁਸੀਂ ਇਸ ਮਠਿਆਈ ਨੂੰ ਇੱਕ ਵਾਰੀ ਜੇਕਰ ਬਣਾ ਲਿਆ, ਯਕੀਨ ਮੰਨਿਓ ਵੀ ਤੁਸੀਂ ਇਸ ਮਠਿਆਈ ਨੂੰ ਹਰ ਵਾਰ ਬਣਾਇਆ ਕਰੋਗੇ, ਇੰਨੀ ਜ਼ਿਆਦਾ ਸਵਾਦ ਬਣਦੀ ਹੈ। ਤੇ ਇਹਨੂੰ ਖਾ ਕੇ ਦੇਖ ਕੇ ਕੋਈ ਦੱਸ ਹੀ ਨਹੀਂ ਸਕਦਾ ਵੀ ਇਹ ਆਪਾਂ ਬ੍ਰੈਡ ਤੋਂ ਤਿਆਰ ਕੀਤੀ ਹੈ। ਦੇਖੋ ਜੀ, ਕਿੰਨੀ ਵਧੀਆ ਇਹਦੀ ਲੁੱਕ ਆਈ ਹੈ ਤੇ ਜਿਹੜਾ ਇਹਦੇ ਵਿੱਚ ਆਪਾਂ ਕਲਰ ਐਡ ਕਰਤਾ ਨਾ, ਉਹਦੇ ਨਾਲ ਵੀ ਇਹਦੀ ਲੁੱਕ ਦੇਖੋ ਕਿੰਨੀ ਵਧੀਆ ਆਈ ਹੈ। ਇਸ ਤਰੀਕੇ ਨਾਲ ਜਦੋਂ ਤੁਸੀਂ ਇਹ ਠੰਡੀ ਠੰਡੀ ਸਰਵ ਕਰੋਗੇ ਤਾਂ ਬਹੁਤ ਟੇਸਟੀ ਲੱਗੂਗੀ। ਤੇ ਜੇਕਰ ਤੁਹਾਨੂੰ ਇਹ ਰੈਸਪੀ, ਇਹ video ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ video ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ video ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।